ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਵਿਜ਼ਿਟ ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਸਖਦੇਵ ਸਿੰਘ ਕੋਲ ਆਏ ਆ। ਸੱਜਣੋ, ਬਾਈ ਸਖਦੇਵ ਨੇ ਤਾਂ ਅੱਜ ਨਾਮੀ ਮਈਆਂ ਲਿਆਂਦੀਆਂ, ਬਿਲਕੁਲ ਕੋਕੇ ਪੀਸ ਕੱਢ ਕੇ। ਤੇ ਪਿਛਲੀ ਵਾਰ ਆਂਦੇ ਬਾਈ ਹੋਣੀ ਨੀਲੀ ਦਾ ਤੋਹਫੇ ਲੈਣੇ ਆ ਨੀਲੀ ਦੇ ਬਾਈ ਸਖਦੇਵ ਤੋਂ। ਅੱਜ ਫਿਰ ਸਖਦੇਵ ਸਿੰਘ ਨੇ ਨੀਲੀ ਦੇ ਤੋਹਫੇ ਕੱਢ ਮਾਰੇ ਆ। ਦੂਜਣ ਝੋਟੀ ਆ, ਫੁੱਲ ਗਰੰਟੀ ਨਾਲ ਆ। ਬਾਈ ਸੁਖਦੇਵ ਸਿੰਘ ਦਾ ਮਾਲ ਫੁੱਲ ਗਰੰਟੀ ਦੇ ਕੇ ਤੋਰੂ ਨਾਲ। ਕਰਦੇ ਆਂ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਕਿਰਪਾ।
ਅੱਜ ਤੇ ਰਿਕਾਰਡ ਤੋੜਤਾ ਹੀ ਦੇ ਹਨਾ।
ਰਿਕਾਰਡ ਪੈਦਾ ਕਰਦਾ ਅੱਜ ਚੰਗੀਆਂ ਵੱਡੀਆਂ ਝੋਟੀਆਂ ਲਿਆਂਦੀਆਂ।
ਪਿਛਲੀ ਵਾਰ ਨੀਲੀ ਦੀਆਂ ਕੱਟੀਆਂ, ਐਰ ਕੀ ਤੋਹਫਾ ਨੀਲੀ ਦਾ ਮੈਂ ਝੋਟੀ ਕੱਢ ਮਾਰੀ ਹੈ।
ਹਾਂਜੀ, ਤੇ ਹਾਂਜੀ ਹਾਂਜੀ ਹਾਂਜੀ।
ਪਹਿਲਾਂ ਐਡਰੈਸ ਕਰਕੇ ਨੋਟ।
ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਮਾੜੀ ਕੰਬੋਕੇ।
ਹਾਂ, ਤੇ ਮੋਬਾਈਲ ਨੰਬਰ ਬਈ।
97408748।
ਠੀਕ ਆ। ਤੇ ਦੋ ਝੋਟੀਆਂ ਤੇ ਇੱਕ ਕੱਟੀ।
ਹਾਂਜੀ
ਇਹ ਮੈਂ ਤੋਂ ਸ਼ੁਰੂਆਤ ਕਰ ਲਈਏ ਨੀਲੀ ਰਾਵੀ ਤੋਂ ਹਨਾ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਤੇ ਬਈ ਕੀ ਡਿਟੇਲ ਹੋਊਗੀ?
ਪਹਿਲਾ ਸੂਆ, ਦੂਜਾ ਸੂਆ, ਤੇ ਪਹਿਲੇ ਸੂਏ ਨੇ 15-16 ਕਿਲੋ ਦੁੱਧ ਦਿੱਤਾ ਆ ਭਾਂਡੇ 'ਚ।
ਹਾਂ, ਪਾਇਆ ਭਾਂਡੇ 'ਚ ਤੈਰ ਕੀ ਦੂਜੇ ਲਈ ਤਿਆਰੀ ਤੇ ਆ।
ਦੂਜੇ 18-19 ਕਿਲੋ ਦੁੱਧ ਦੀ ਗਰੰਟੀ।
ਵਾਹ ਬਾਈ, ਨਹੀਂ ਵਾਕਈ ਚੀਜ਼ ਬੜੀ ਕੰਮ ਦੀ ਆ।
ਅੱਜ ਦਿਨ ਵੀ 12-13 ਲੈ ਜਾਂਦੇ ਨੇ।
ਚਲੋ ਖੋਲ ਦੇ ਮੇਰਾ ਭਰਾ। ਸੱਜਣੋ, ਨੀਲੀ ਰਾਵੀ ਦੇ ਵਿੱਚ ਆ ਝੋਟੀ, ਬਿੱਲੀ ਮਣਕੀ ਅੱਖ ਤੇ ਪੈਰ ਪੂਰ ਤੇ ਥੱਲੇ ਨਿਸ਼ਾਨ ਤੁਹਾਨੂੰ ਪੂਰੇ ਨਜ਼ਰ ਆਉਣਗੇ। ਝੋਟੀ ਆ ਗਿਰੀ ਵਰਗੀ, ਜਿਹਨੂੰ ਬਦਾਮ ਦੀ ਗਿਰੀ ਕਹਿ ਦਈਏ ਨਾ, ਇਵੇਂ ਝੋਟੀ ਆ। ਕੱਦ ਕਾਠ ਵੇਖੋ ਆਪੇ ਹੀ, ਬਾਈ ਸੁਖਦੇਵ ਸਿੰਘ ਦੇ ਮੋਢੇ ਤੇ ਆਉਂਦੀ ਜਿੱਡੀ ਜਵਾਨ ਮੈਂ। ਤੇ ਦੁੱਧ ਵੀ ਬਾਈ ਕਹਿੰਦਾ ਬੜਾ ਰਜਮਾ ਭਰਿਆ ਨੇ ਪਿਛਲੇ ਸੂਬੇ, ਤੇ ਐਰਕੀ ਵੀ ਨਦੀਆਂ ਵਗਾ ਦੂਗੀ ਕਰਮਾਂ ਵਾਲੀ ਹਨਾ। ਠੀਕ ਆ। ਲਓ ਜੀ, ਸ਼ਾਨਦਾਰ ਹੈ ਸੱਜਣੋ, ਨਾਮੀ ਪੂਰੀ ਆ। ਜਿੰਨੇ ਬਰੀਡ ਬਰੂਡ ਤੇ ਕੰਮ ਕਰਨਾ ਜਾਂ ਫਾਰਮ ਦੇ ਵਿੱਚ ਲਾਉਣੀ ਆ, ਉਹ ਮਿੰਟ ਹੀ ਲਾਇਓ ਖਰੀਦਣ ਲੱਗਿਆ, ਕਿਉਂਕਿ ਚੀਜ਼ ਚੰਗੀ ਜਿਹੜੀ ਆ ਬੜੀ ਘੱਟ ਮਿਲਦੀ ਏ। ਕੂੜਾ ਤੇ ਜਿੰਨਾ ਮਰਜ਼ੀ ਬਾਈ ਜੀ ਇਕੱਠਾ ਕਰ ਲਓ ਹਨਾ। ਝੋਟੀ ਨਾਮੀ ਆ ਪੂਰੀ ਤੇ ਚੰਗੀ ਸਿਰੇ ਦੀ ਆ। ਏਰੀਆ ਵੀ ਸਾਡਾ ਬਾਰਡਰ ਏਰੀਆ ਹਨਾ, ਬਿਲਕੁਲ ਬਾਰਡਰ ਏਰੀਆ ਹੈ ਸਾਡਾ।
ਹਾਂਜੀ ਹਾਂਜੀ।
ਬਾਰਡਰ ਲਾਈਨ ਦੀ ਗਿਣੋ, ਬਾਰਡਰ ਏਰੀਏ ਦੀ ਲਾਈਨ ਦੇ ਵਿੱਚੋਂ ਨੀਲੀ ਰਾਵੀ ਦੇ ਵਿੱਚੋਂ ਜਿਹੜੀ ਪੂਰੀ ਸਹਿਮਤ ਆ। ਤੇ ਦਿਨ ਖੁੱਲੇ ਡੁੱਲੇ 10 ਤੋਂ 12 ਤੇ 14 ਵੀ ਖੜ ਸਕਦੀ ਹੈ ਨਾ।
ਕਰ ਸਕਦੀ ਹਾਂਜੀ।
ਹਾਂ, 10 ਤੋਂ 15 ਦੇ ਵਿੱਚ ਘਰ ਸੂਗੀ। ਤੇ ਢਿੱਲ ਢੁੱਲ ਕਾਫੀ ਬਹਾਨੇ 'ਚ ਪਈ ਆ, ਬਿੰਦੀਆਂ ਵਾਲਾ ਬਾਈ ਚੱਡਾ ਲੱਗਾ ਜੀ। ਥਾਣ ਪ੍ਰੋਪਰ ਤੁਸੀਂ ਵੇਖ ਸਕਦੇ, ਝੋਟੀ ਜਿੰਨੀ ਵੀ ਬਣੂਗੀ, ਜਿੰਨੀ ਵੀ ਸਲਾਹ ਤੇ ਕਰ ਲਓ, ਓਨੀ ਥੋੜ੍ਹੀ ਆ, ਕਿਉਂਕਿ ਸਲਾਹ ਤਾਂ ਉਸ ਚੀਜ਼ ਦੀ ਕੀਤੀ ਜਾਂਦੀ ਆ ਜਿਹੜੀ ਚੀਜ਼ ਹੋਵੇ ਸਾਨੂੰ ਅੱਗੋਂ ਦਿਸੇ।
ਹਾਂਜੀ।
ਤੇ ਇਹ ਸੋਹਣਾ ਹੀ ਆ, ਸਮਝ ਲਓ ਕਿਹੜੀ ਆਉਂਦਾ, ਜਵਾਨ ਜੂਨ ਚੰਗੀ ਆ। ਕੱਲੀ ਕੱਲੀ ਨਾੜ ਸਾਹਮਣੇ ਆਪਾਂ ਨੂੰ ਦਿਖਦੀ ਪਈ, ਇਹਦੇ ਪਿੰਡੇ 'ਚ ਝਲਕ ਪੈਂਦੀ ਪਈ ਆ। ਬਾਕੀ ਬਾਈ ਰੇਟ ਕੀ ਇਹਦਾ, ਕਿੰਨਾ ਕੁ ਕਰ ਕੁਰ ਦੇਣਾ ਤੇ ਜਾਂ ਕੀ ਹਿਸਾਬ ਆ?
ਰੇਟ 1.60 ਕਰਾਂਗੇ, ਡੇਢ ਦੀ ਦੇ ਦਿਆਂਗੇ।
ਅੱਛਾ।
ਹਾਂਜੀ।
1.60?
ਹਾਂਜੀ।
ਤੇ ਡੇਢ ਦੀ ਦੇਣੀ ਹੈ?
ਹਾਂਜੀ। ਓਕੇ। ਮੌਕੇ ਤੇ ਮਾਣ ਤਾਣ ਹੋਰ ਕਰ ਦਿਆਂਗੇ।
ਹੋਰ ਕਰ ਦਿਆਂਗੇ?
ਹਾਂਜੀ।
ਓਕੇ ਬਾਈ। ਤੇ ਦੂਜੇ ਨੰਬਰ ਤੇ ਬਾਈ ਜੀ ਆਹ ਮੋਹਰਾ ਦੀ ਆ ਗਈ ਹਨਾ, ਇਹ ਵੀ ਚੰਗੀ ਤੇਰੀ ਝੋਟੀ ਯਾਰ ਮੋਹਰਾ ਵਾਲੀ ਵੀ। ਇਹਨੂੰ ਕੱਢ ਮੈਨੂੰ ਵੀ ਬਾਹਰ। ਇਹ ਨੀਲੀ ਨੂੰ ਵੀ ਆਂਦੇ ਪਰਾਂ ਹਟ ਜਾ ਹਨਾ।
ਹਾਂਜੀ।
ਇਹ ਵੀ ਦੂਜਾ ਸੂਆ ਹੀ ਆ।
ਇਹ ਵੀ ਦੂਜਾ ਸੂਆ।
ਯਾਰ ਨਾੜਾਂ ਨੂੜਾਂ, ਚਮੜੀ ਬੜੀ ਪਤਲੀ ਇਹਦੀ ਵੀ ਮੋਹਰਾ ਦੀ ਯਾਰ। ਕਿਆ ਬਾਤ ਹੈ, ਕੱਲੀ ਕੱਲੀ ਨਾੜ ਪਿੰਡੇ ਦੇ ਝਲਕ ਪਈ।
ਕੱਲੀ ਆਊ ਗੱਡੀ 'ਚ।
ਕੱਲੀਆਂ ਹੀ ਵਾਕਈ ਗੁਰੂਆ। ਇਹ ਬਲੈਰੋ ਗੱਡੀ ਦੇ ਵਿੱਚ ਜਾਣਗੀਆਂ ਕੱਲੀ ਕੱਲੀ ਹਨਾ। ਲਓ ਜੀ ਸੱਜਣੋ, ਇਹ ਦਿਨ 8 ਲੈ ਜੂਗੀ ਸਾਡੇ ਅੰਦਾਜ਼ੇ ਨਾਲ, ਕਿਉਂਕਿ ਜਿੰਨੀ ਵੀ ਬੈਕਗਰਾਉਂਡ ਹੀ ਸਾਰੀ ਤਿਆਰ ਕਰਨੀ ਝੋਟੀ ਨੇ। ਤੇ ਬਟਨਾਂ ਵਾਲਾ ਲੇਵਾ, ਥਲ ਥਲ ਕਰਦੀ ਫਿਰਦੀ, ਅਜੇ ਨਹੀਂ ਇਹਨੂੰ ਕੋਈ ਪਤਾ 8 ਦਿਨ ਕੀ ਸੂਣ ਸਾਣ ਦਾ। ਖੁੱਲੇ ਡੁੱਲੇ 8 ਲੈ ਜੂ ਨਾ।
ਮੈਂ ਨਾ 8 ਤੋਂ 10 ਵੀ ਖੜ ਸਕਦੀ ਆ।
ਮੈਂ ਨਾ ਚੰਗਾ ਜੀ, ਜਿੰਨਾ ਵੀ ਲੈ ਜੂ ਓਨਾ ਹੀ ਫਾਇਦਾ। ਤੇ ਮੋਢੇ ਤੁਹਾਡੇ ਦੇ ਆ, ਜਵਾਨ ਪੂਰੀ ਸੱਜਣੋ।
ਜਵਾਨ ਚੌੜੀ ਵੇਖ ਕਿੱਡੀ।
ਵਾਹ ਨਹੀਂ, ਚੀਜ਼ ਤੋਹਫੇ ਐ ਕਿ ਲਿਆਂਦੇ ਵੀ ਚੰਗੀਆਂ ਚੀਜ਼ਾਂ। ਲਓ ਜੀ ਸੱਜਣੋ, ਚੈੱਕ ਕਰੋ ਲੇਵਾ ਲੂਵਾ ਕਰਮਾਂ ਵਾਲੀ ਦਾ। ਵੇਖੋ ਕਿੰਨੀ ਢਿੱਲ ਪਈ ਆ, ਜਿੰਨੀ ਵੀ ਆਉਣੀ ਬੈਕ ਹੀ ਆਉਣੀ ਸਾਰੀ। ਕੋਈ ਵੀ ਲੇਖਾ ਜੋਖਾ ਕਰਮਾਂ ਵਾਲੀ ਦਾ ਹਿਸਾਬ ਕਿਤਾਬ ਲਾਓ, ਬੜੀ ਜ਼ਿਆਦੀ ਖਰੀ ਨਿਕਲੂਗੀ ਚੰਗੀ ਸਾਡੇ ਅੰਦਾਜ਼ੇ ਨਾਲ ਦੁੱਧ ਨੂੰ ਵੀ। ਬਾਈ ਇਹਦਾ ਰੇਟ ਕੀ ਕਰ ਦੇਣਾ ਜੀ ਆਪਾਂ?
ਇਹਦਾ ਡੇਢ ਮੁੱਲ ਕਰਾਂਗੇ, 1.40 ਦੀ ਦੇ ਦਿਆਂਗੇ।
1.40 ਦੀ?
ਹਾਂਜੀ, ਹੋਰ ਮੌਕੇ ਤੇ ਹੋਰ ਮਾਣ ਤਾਣ ਕਰਦੇ।
5 ਦਾ?
ਹਾਂਜੀ।
35 ਦੀ?
35 ਦੇ।
ਚਲੋ, ਐਨੂੰ ਹੋ ਜੋ ਮਾੜਾ ਜਿਹਾ ਤੇ ਉਹਨੂੰ ਕਰ ਦਿਓ, ਝੋਟੀ ਨੂੰ ਲਾ ਲੂ ਕੇ ਵਿਖਾ ਦਈਏ। ਸੱਜਣੋ, 35,000, 1 ਲੱਖ ਤੇ 35 ਦੀ ਇਹ ਜੈਸਨ ਹੋ ਜਾਊਗੀ। ਢਿੱਲ ਢੁੱਲ ਵੇਖੋ ਕਿੰਨੀ ਪਈ ਕਾਲੀ ਦੇ ਵੀ ਤੇ ਬੋਲੀ ਦੇ ਵੀ, ਦੋਵੇਂ ਮਈਆਂ ਖਰੀਆਂ ਸੱਜਣੋ। ਸਾਡੇ ਅੰਦਾਜ਼ੇ ਨਾਲ ਤੇ ਦੋਵੇਂ ਖਰੀਦਣ ਵਾਲੀਆਂ। ਵੇਖੋ ਕਿੰਦੇ ਘਰ ਦਾ ਸ਼ਿੰਗਾਰ ਬਣਦੀਆਂ ਕਰਮਾਂ ਵਾਲੀਆਂ। ਰੱਬ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਜਿੰਦੇ ਘਰ ਜਾਣ, ਤੇ ਆਪਣੀ ਖਰੀਦਦਾਰੀ ਸੱਜਣੋ ਕਰਿਓ। ਮਈਆਂ ਝੋਟੀਆਂ ਦੋਵੇਂ ਚੰਗੀਆਂ। ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।